ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਔਰ ਇਸ ਵੀਡੀਓ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਇੱਕ 9 ਸਾਲ ਦੀ ਬੱਚੀ, ਜੋ ਖੁਦ ਬੱਚੀ ਹੈ, ਉਸਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ। ਕੀ ਤੁਸੀਂ ਇਸ ਗੱਲ ਨੂੰ ਮੰਨੋਗੇ? ਔਰ ਇੱਥੇ ਹੀ ਤੁਹਾਨੂੰ ਦੱਸਦੀ ਕਿ ਇੱਕ ਐਸਐਚਓ ਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਐਸਐਚਓ ਮੈਡਮ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਮੇਰੇ ਕੋਲ ਇੱਕ ਮਾਮਲਾ ਆਇਆ ਸੀ ਜਿੱਥੇ ਕਿ ਇੱਕ 9 ਸਾਲ ਦੀ ਬੱਚੀ ਜਿਹੜੀ ਹੈ ਉਹ ਪ੍ਰੈਗਨੈਂਟ ਹੁੰਦੀ ਹੈ, ਉਸਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ ਔਰ ਉਸਦੀ ਮਾਂ ਨੂੰ ਕਿਵੇਂ ਨਹੀਂ ਪਤਾ ਲੱਗਿਆ ਕਿ ਉਸਦੀ ਬੇਟੀ ਜਿਹੜੀ ਹੈ ਉਹ ਪ੍ਰੈਗਨੈਂਟ ਹੈ। ਔਰ ਇਹ ਵੀ ਦਾਅਵਾ ਕੀਤਾ ਗਿਆ ਕਿ ਉਸਦੇ ਭਰਾ, ਜੋ ਕਿ ਜਿਸ ਦੀ ਉਮਰ 11 ਸਾਲ ਦੀ ਸੀ, ਉਸਨੇ ਉਸ ਨੂੰ ਪ੍ਰੈਗਨੈਂਟ ਕੀਤਾ ਹੈ। ਔਰ ਤੁਹਾਨੂੰ ਦੱਸਦੀ ਕਿ ਖਬਰ ਜਿਹੜੀ ਹੈ ਹਰਿਆਣਾ ਦੇ ਕੈਥਲ ਦੀ ਦੱਸੀ ਜਾ ਰਹੀ ਸੀ, ਲੇਕਿਨ ਹਰਿਆਣਾ ਦੇ ਕੈਥਲ ਦੇ ਡੀਐਸਪੀ ਨੇ ਇਸ ਸਾਰੀਆਂ ਅਫਵਾਹਾਂ ਤੋਂ ਪਰਦਾ ਚੁੱਕਿਆ। ਉਹਨਾਂ ਨੇ ਕਿਹਾ ਕਿ ਅਜਿਹਾ ਕੋਈ ਵੀ ਮਾਮਲਾ ਇੱਥੇ ਨਹੀਂ ਆਇਆ ਹੈ ਜੋ ਕਿ ਸੋਸ਼ਲ ਮੀਡੀਆ ਤੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਹਰਿਆਣਾ ਦੇ ਕੈਥਲ ਦੇ ਵਿੱਚੋਂ ਇੱਕ 9 ਸਾਲ ਦੀ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ। ਆਖਿਰ ਕੀ ਹੈ ਇਸ ਖਬਰ ਦੇ ਪਿੱਛੇ ਸੱਚਾਈ, ਕਿੱਥੋਂ ਦਾ ਹੈ ਇਹ ਮਾਮਲਾ, ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਸੋਸ਼ਲ ਮੀਡੀਆ ਜਿੱਥੇ ਜਾਣਕਾਰੀ ਦਾ ਇੱਕ ਵੱਡਾ ਸਾਧਨ ਹੈ, ਉੱਥੇ ਹੀ ਇਹ ਝੂਠੀਆਂ ਅਫਵਾਹਾਂ ਦਾ ਅੱਡਾ ਵੀ ਬਣਦਾ ਜਾ ਰਿਹਾ ਹੈ। ਪਿਛਲੇ ਕੁਝ ਦਿਨਾਂ ਤੋਂ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਇੱਕ 9 ਸਾਲ ਦੀ ਬੱਚੀ ਨੇ ਬੱਚੇ ਨੂੰ ਜਨਮ ਦਿੱਤਾ ਹੈ। ਉਸ ਨੂੰ ਗਰਭਵਤੀ ਕਰਨ ਵਾਲਾ ਉਸ ਦਾ ਆਪਣਾ 11 ਸਾਲ ਦਾ ਭਰਾ ਹੈ। ਪਰ ਕੀ ਇਸ ਵੀਡੀਓ ਦੀ ਸੱਚਾਈ ਹੈ ਕਿ ਸੱਚਮੁੱਚ ਹਰਿਆਣਾ ਦੇ ਕੈਥਲ ਦੇ ਵਿੱਚ ਅਜਿਹੀ ਕੋਈ ਸ਼ਰਮਨਾਕ ਘਟਨਾ ਵਾਪਰੀ ਹੈ? ਅੱਜ ਅਸੀਂ ਇਸ ਵਾਇਰਲ ਵੀਡੀਓ ਦਾ ਸੱਚ ਤੁਹਾਡੇ ਸਾਹਮਣੇ ਰੱਖਾਂਗੇ। ਦਰਅਸਲ ਇਸ ਵਾਇਰਲ ਵੀਡੀਓ ਦੇ ਵਿੱਚ ਕੈਥਲ ਦੇ ਸਿਟੀ ਥਾਣਾ ਦੀ ਐਸਐਚਓ ਗੀਤਾ ਦੀ ਇੱਕ ਸਪੀਚ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਹੈ। ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਐਸਐਚਓ ਗੀਤਾ ਦੀ ਇਹ ਸਪੀਚ 1 ਸਾਲ ਤੋਂ ਵੀ ਜ਼ਿਆਦਾ ਪੁਰਾਣੀ ਹੈ, ਜੋ ਉਹਨਾਂ ਨੇ ਮਹਿਲਾ ਸੁਰੱਖਿਆ ਨੂੰ ਲੈ ਕੇ ਇੱਕ ਸੈਮੀਨਾਰ ਦੇ ਵਿੱਚ ਦਿੱਤੀ ਸੀ। ਸ਼ਰਾਰਤੀ ਅਨਸਰਾਂ ਨੇ ਉਸ ਸਪੀਚ ਦੇ ਇੱਕ ਹਿੱਸੇ ਨੂੰ ਕੱਟ ਕੇ ਉਸ ਦੇ ਨਾਲ ਇੱਕ ਨਵ ਜੰਮੇ ਬੱਚੇ ਅਤੇ ਇੱਕ ਨਿੱਕੀ ਬੱਚੀ ਦੀ ਵੀਡੀਓ ਜੋੜ ਦਿੱਤੀ ਤਾਂ ਜੋ ਇਸ ਨੂੰ ਸਨਸਨੀਖੇਜ਼ ਬਣਾਇਆ ਜਾ ਸਕੇ। ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਕੈਥਲ ਦੇ ਡੀਐਸਪੀ ਲਲਿਤ ਕੁਮਾਰ ਨੇ ਖੁਦ ਸਾਹਮਣੇ ਆ ਕੇ ਬਿਆਨ ਜਾਰੀ ਕੀਤਾ ਹੈ। ਪੁਲਿਸ ਪ੍ਰਸ਼ਾਸਨ ਨੇ ਸਪਸ਼ਟ ਕੀਤਾ ਕਿ ਕੈਥਲ ਦੇ ਕਿਸੇ ਵੀ ਥਾਣੇ ਦੇ ਵਿੱਚ ਅਜਿਹਾ ਕੋਈ ਮਾਮਲਾ ਦਰਜ ਨਹੀਂ ਹੈ। ਇਹ ਖਬਰ ਪੂਰੀ ਤਰ੍ਹਾਂ ਫੇਕ ਹੈ ਅਤੇ ਬੇਬੁਨਿਆਦ ਹੈ। ਪੁਲਿਸ ਦੇ ਮੁਤਾਬਕ ਪੁਰਾਣੀ ਵੀਡੀਓ ਨੂੰ ਐਡਿਟ ਕਰਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਆਪਣੇ ਸਾਰੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਬਿਨਾਂ ਜਾਂਚ ਪੜਤਾਲ ਦੇ ਸੋਸ਼ਲ ਮੀਡੀਆ ਤੇ ਕਿਸੇ ਵੀ ਵੀਡੀਓ ਨੂੰ ਸ਼ੇਅਰ ਨਾ ਕਰੋ। ਅਜਿਹੀਆਂ ਝੂਠੀਆਂ ਅਫਵਾਹਾਂ ਸਮਾਜ ਦੇ ਵਿੱਚ ਦਹਿਸ਼ਤ ਅਤੇ ਗਲਤ ਜਾਣਕਾਰੀ ਫੈਲਾਉਂਦੀਆਂ ਨੇ। ਜੇਕਰ ਤੁਸੀਂ ਵੀ ਅਜਿਹਾ ਕੋਈ ਵੀਡੀਓ ਦੇਖਦੇ ਹੋ ਤਾਂ ਸਮਝ ਲਓ ਕਿ ਇਹ ਸਰਾਸਰ ਝੂਠ ਹੈ। ਤਾਂ ਜੋ ਅਫਵਾਹਾਂ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੁੰਦੀਆਂ ਨੇ, ਉਹਨਾਂ ਤੋਂ ਬਚੋ ਔਰ ਸਹੀ ਜਾਣਕਾਰੀ ਨੂੰ ਹੀ ਜਿਹੜਾ ਸ਼ੇਅਰ ਕਰੋ, ਕਿਉਂਕਿ ਜੋ ਗਲਤ ਖਬਰਾਂ ਹੁੰਦੀਆਂ ਨੇ, ਫੇਕ ਖਬਰਾਂ ਹੁੰਦੀਆਂ ਨੇ, ਲੋਕ ਉਹਨਾਂ ਨੂੰ ਤੇਜ਼ੀ ਦੇ ਨਾਲ ਵਾਇਰਲ ਕਰਦੇ ਨੇ। ਕੁਝ ਵੱਡੇ ਪੇਜ ਜਿਹੜੇ ਨੇ, ਚਾਹੇ ਉਹ ਸੋਸ਼ਲ ਮੀਡੀਆ ਦੇ ਵਲੌਗਰ ਹੋਣ ਜਾਂ ਫਿਰ ਕੋਈ ਨਿੱਜੀ ਨਿਊਜ਼ ਚੈਨਲ ਹੋਣ, ਉਹਨਾਂ ਦੇ ਵੱਲੋਂ ਵੀ ਜਿਹੜਾ ਕਿ ਇਸ ਤਰ੍ਹਾਂ ਦੇ ਖਬਰਾਂ ਜਿਹੜੀਆਂ ਅਫਵਾਹਾਂ ਦੇ ਨਾਲ ਭਰੀਆਂ ਹੁੰਦੀਆਂ ਨੇ, ਵਿਊਜ਼ ਲੈਣ ਦੇ ਲਈ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਪਾਇਆ ਜਾਂਦਾ ਹੈ ਤਾਂ ਜੋ ਲੋਕ ਜਿਹੜੇ ਨੇ ਉਹਨਾਂ ਨੂੰ ਸ਼ੇਅਰ ਕਰਨ ਔਰ ਲੋਕਾਂ ਨੂੰ ਲੱਗੇ ਕਿ ਅਜਿਹਾ ਕੋਈ ਮਾਮਲਾ ਸੱਚਮੁੱਚ ਜਿਹੜਾ ਸਾਹਮਣੇ ਆਇਆ, ਜਿੱਥੇ ਇੱਕ 9 ਸਾਲ ਦੀ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ। ਤੁਸੀਂ ਸੋਚੋ ਕਿ ਇੱਕ 9 ਸਾਲ ਦੀ ਬੱਚੀ ਜੋ ਕਿ ਇਸ ਵੀਡੀਓ ਦੇ ਵਿੱਚ ਦਿਖਾਈ ਗਈ ਹੈ, ਉਹ ਵੀਡੀਓ ਦੇ ਵਿੱਚ ਜੋ ਭਾਸ਼ਾ ਵਰਤੀ ਗਈ ਹੈ ਉਹ ਭਾਸ਼ਾ ਮਹਾਰਾਸ਼ਟਰ ਦੀ ਹੈ, ਯਾਨੀ ਕਿ ਉਹ ਮਰਾਠੀ ਭਾਸ਼ਾ ਹੈ, ਲੇਕਿਨ ਜੋ ਹਰਿਆਣਾ ਦੇ ਕੈਥਲ ਦੀ ਵੀਡੀਓ ਦੱਸ ਕੇ ਉਸ ਨੂੰ ਵਾਇਰਲ ਕੀਤਾ ਜਾ ਰਿਹਾ ਸੀ ਉਹ ਸਰਾਸਰ ਝੂਠ ਹੈ।
ਸੋਸ਼ਲ ਮੀਡੀਆ पर एक 9 साल की बच्ची के मां बनने के संबंध में वीडियो वायरल हो रखा है और जिसमें बताया गया है कि भाई एक जिला कैथल से संबंधित है। तो इस संबंध में हमने संज्ञान लिया है और जानकारियां एकत्रित की, तो ये जो घटना जिला कैथल से ना तो संबंधित है और ना हम इसकी पुष्टि करते। और जो ये भ्रामक न्यूज़ सोसाइटी में फैलाई जा रही है, जो जहर फैलाया जा रहा है, ये बिल्कुल असत्य है और जिला कैथल से बिल्कुल संबंधित नहीं है। और जिस भ्रामक खबर के ऊपर हम निश्चित रूप से संज्ञान लेके उचित कार्रवाई की जाएगी।